ਪਾਈ ਮਰਦਾਨਾ ਜੀ ਜਦੋਂ ਚਾਰ ਉਦਾਸੀਆਂ ਤੋਂ ਵਾਪਸ ਆ ਗਏ ਘਾਲੇ ਵੀ ਕਰ ਗਏ ਪਰ ਅੰਬੜੀ ਕਰਨ ਹੈ ਨਹੀਂ ਸੀ ਕਿਛੂ ਮਾ ਦਾ ਫੌਤ ਹੋ ਗਈ ਸੀ ਫਿਰ ਨਾਨਕ ਨੇ ਇਹ ਫੈਸਲਾ ਲਿਆ ਕਿ ਮਰਦਾਨਿਆਂ ਘੁੰਮ ਤਾਂ ਆਏ ਆ ਪਰ ਫਿਰ ਵੀ ਕਰਨੀ ਰਹਿਣਾ ਉਹਨਾਂ ਨੇ ਆ ਕੇ ਕਰਤਾਰਪੁਰ ਡੇਰਾ ਲਾ ਲਿਆ ਅਰਥੇ ਖੇਤੀ ਖੁਰੁਕੀਤੀ 사ਤਸੰਗ ਵੀ ਸ਼ੁਰੂ ਹੋ ਗਿਆ ਪਰ ਹੁਣ ਮਰਦਾਨਾ ਜੀ ਕਿਉਂਕਿ ਨਾਨਕ ਤੋਂ ਵੱਡੇ ਸੀ ਬਿਰਧ ਹੋ ਗਏ ਹੁਣ ਰਬਾਬ ਨਹੀਂ ਸੀ ਵਜਾਉਂਦੇ ਹੁਣ 사ਤਸੰਗ ਚ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹੱਥੀਂ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿ ਇਹ ਸਰੀਰ ਹੈ ਨਾਸ਼ਵਾਨ ਤੇ ਬਾਬਾ ਜੀ ਨੇ ਉਜੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੇ ਗੋਦੀ ਚ ਲਟਾ ਲਿਆ ਹੁਣ ਪਰਵਰਦਕਰ ਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਤੇ ਉਹ ਕਹਿੰਦੇ ਬੋਲ ਮਰਦਾਨਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ ਬਾਬਾ ਫੇਕਤੀ ਮਿਲਿਆ ਤਾਂ ਪਛਾਣ ਲਈ ਮਰਦਾਨਾ ਜੀ ਦੇ ਸਾਹਮਣੇ ਖੜ ਰਹੇ ਨੇ ਬਾਬੇ ਨਾਨਕ ਦੀ ਗੋਦ ਚ ਆ